ਏਦਾਂ ਦੀ ਗਵਾਚ ਜਾਂਦੀ ਹੈ, ਪਿਆਸ ਏਦਾਂ ਦੀ ਗਵਾਚ ਜਾਂਦੀ ਹੈ, ਤਾਂ ਫਿਰ ਨੇੜੇ ਵੀ ਨਹੀਂ ਆਉਂਦੀ, ਲੱਭਦੀ ਵੀ ਨਹੀਂ ਅਤੇ ਲੱਭਦਾ ਵੀ ਨਹੀਂ ਹੈ, ਕਿਉਂਕਿ ਸਕੂਨ ਜਿਹੜਾ ਰੱਬ ਦੀ ਰਜ਼ਾ ਦੇ ਵਿੱਚ ਹੈ, ਕਰਤਾਰ ਦੇ ਵਿੱਚ ਹੈ, ਤਾਂ ਉਹ ਸਕੂਨ ਕਿਤੇ ਵੀ ਨਹੀਂ। ਜਿਹੜਾ ਸਕੂਨ ਹੁਣ ਜਿਵੇਂ ਆਪਾਂ ਪਹਿਲਾਂ ਵੀ ਕਈ ਵਾਰ ਵਿਚਾਰ ਚੁੱਕੇ ਹਾਂ, ਸਤਿਕਾਰਯੋਗ ਮਾਂ ਨੇ ਦਿੱਤਾ, ਮੁਸੱਲਾ ਵਿਛਾਉਂਦੀ ਹੈ, ਮੁਸੱਲਾ ਵਿਛਾ ਕੇ ਉਹਦੇ ਥੱਲੇ ਸ਼ੱਕਰ ਦੀ ਡਲੀ ਰੱਖ ਦਿੰਦੀ ਹੈ। ਬਾਬਾ ਫਰੀਦ ਜੀ ਬਚਪਨ ਦੇ ਵਿੱਚ ਨੇ, ਤੋਤਲੀ ਆਵਾਜ਼ ਦੇ ਵਿੱਚ ਨੇ, ਜਿਵੇਂ ਵੀ ਮਾਂ ਪੜ੍ਹਦੇ ਨੇ, ਉਹ ਆਇਤਾਂ ਪੜ੍ਹਦੇ ਨੇ, ਨਮਾਜ਼ ਪੜ੍ਹਦੇ ਨੇ, ਸਜਦੇ ਕਰਦੇ ਨੇ ਰੱਬ ਨੂੰ, ਮਾਂ ਨੂੰ ਦੇਖ ਕੇ ਉਹਦੇ ਕਰਦੇ, ਤੋਤਲੀ ਆਵਾਜ਼ ਦੇ ਵਿੱਚ ਨਾਲ ਬੋਲਣ ਦੀ ਕੋਸ਼ਿਸ਼ ਕਰਦੇ ਨੇ ਆਪਣੀ ਮਾਂ ਦੇ, ਬੋਲਦੇ ਨੇ, ਬੋਲਦੇ ਬੋਲਦੇ ਤਕਰੀਬਨ ਉਹਨਾਂ ਦੇ ਰੋਜ਼ਮਰਰਾ ਉਹ ਉਹਨਾਂ ਦੇ ਯਾਦ ਹੋ ਗਈਆਂ ਬਾਬਾ ਫਰੀਦ ਜੀ ਦੇ, ਕਿਉਂਕਿ ਰੁਚੀ ਸੀ, ਰੁਚੀ ਦੇ ਨਾਲ ਉਹਨਾਂ ਦੇ ਯਾਦ ਹੋ ਗਈਆਂ। ਤਾਂ ਫਿਰ ਮਾਂ ਨੇ ਵੇਖਿਆ ਮੇਰੇ ਪੁੱਤਰ ਦੇ, ਉਹ ਘਰ ਦੇ ਕੰਮ ਕਾਰ ਕਰਦੀ, ਫਿਰ ਪੁੱਤਰ ਨੂੰ ਕਹਿ ਦਿੰਦੀ, ਪੁੱਤਰ ਜੀ ਜਿਵੇਂ ਪਹਿਲਾਂ ਤੂੰ ਮੇਰੇ ਦੇ ਵਿੱਚ ਧਿਆਨ ਰੱਖਦਾ ਸੀ, ਮੈਂ ਨਮਾਜ਼ਾਂ ਪੜ੍ਹਦੀ ਸੀ ਤਾਂ ਤੇਰੀ ਵੀ ਨਾਲ ਨਮਾਜ਼ ਪੜ੍ਹੀ ਜਾਂਦੀ ਸੀ, ਹੁਣ ਮੈਂ ਘਰ ਦਾ ਕੰਮ ਕਾਰ ਕਰਿਆ ਕਰਾਂਗੀ, ਮੇਰਾ ਧਿਆਨ ਤੇਰੇ ਦੇ ਵਿੱਚ ਹੋਇਆ ਕਰੇਗਾ, ਤੂੰ ਉੱਚੀ ਆਵਾਜ਼ ਦੇ ਵਿੱਚ ਨਮਾਜ਼ ਪੜ੍ਹਨੀ ਹੈ ਤਾਂ ਕਿ ਮੇਰੀ ਵੀ ਨਮਾਜ਼ ਤੂੰ ਦੁਆ ਕਰੇਗਾ ਮੇਰੀ ਵੀ ਕਬੂਲ ਹੋ ਜਾਏ ਤੇਰੇ ਨਾਲ। ਉਦਾਂ ਹੀ ਹੋਇਆ ਕਿ ਸ਼ੱਕਰ ਦੀ ਡਲੀ ਧਰਿਆ ਕਰੇ ਮਾਂ। ਆ ਦੇਖੋ ਰੱਬ ਖੁਦਾ ਨੇ ਸ਼ੱਕਰ ਦੀ ਡਲੀ ਦਿੱਤੀ ਹੈ। ਮਾਂ ਇੱਕ ਦਿਨ ਰੱਖਣਾ ਭੁੱਲ ਗਈ, ਸ਼ੱਕਰ ਦੀ ਡਲੀ ਫਿਰ ਵੀ ਮਿਲੀ ਹੈ। ਹੁਣ ਇਹ ਜਿਹੜੀ ਕਰਮ ਨਿਵਾਜੀ ਹੈ ਬਾਬਾ ਫਰੀਦ ਜੀ ਤੇ ਹੋਈ ਹੈ, ਇਹ ਬਚਪਨ ਦੇ ਵਿੱਚ ਹੋਈ ਹੈ ਮਾਂ ਦੀ ਬਦੌਲਤ। ਉਹ ਸ਼ੱਕਰ ਦੀ ਡਲੀ ਜਦੋਂ ਉਹਨਾਂ ਨੇ ਖਾਧੀ ਹੈ, ਮਾਂ ਨੱਠ ਕੇ ਆਈ। ਅੱਜ ਦਾ ਸਮਾਂ ਮੰਨ ਲਓ ਘਰ ਦੇ ਵਿੱਚ ਟਿਊਬਵੈੱਲ ਆ ਜਿਹੜਾ ਸਮਰਸੀਬਲ, ਅਨੇਕਾਂ ਯਤਨ ਨੇ ਪਾਣੀ ਦੇ। ਹੁਣ ਉਹਨਾਂ ਸਮਿਆਂ ਦੇ ਵਿੱਚ ਖੂਹ ਤੋਂ ਪਾਣੀ ਲੈ ਕੇ ਆਉਂਦੇ ਹੁੰਦੇ ਸੀ ਭਰ ਕੇ। ਹੁਣ ਮਾਂ ਬਾਹਰ ਗਈ ਕਿਤੇ ਪਾਣੀ ਭਰਨ ਦੇ ਲਈ, ਇਤਨੇ ਨੂੰ ਉਹ ਨਮਾਜ਼ ਪੜ੍ਹੀ ਉਹਨਾਂ ਨੇ, ਮੰਨ ਲਓ ਉਹ ਸ਼ੱਕਰ ਦੀ ਡਲੀ ਖਾ ਲਈ। ਹੁਣ ਮਾਂ ਲੈ ਕੇ ਆਈ ਹੈ, ਮਾਂ ਨੂੰ ਉਹਨਾਂ ਨੇ ਕਹਿ ਦਿੱਤਾ, ਮਾਂ ਨਹੀਂ, ਜਿਹੜੀ ਸ਼ੱਕਰ ਦੀ ਡਲੀ ਅੱਜ ਰੱਖੀ ਹੈ ਨਾ, ਇਹਨੇ ਤਾਂ ਸਾਰੀਆਂ ਭੁੱਖਾਂ ਹੀ ਮਾਰ ਦਿੱਤੀਆਂ ਨੇ। ਖੰਡ ਸ਼ੱਕਰ ਨਿਵੰਡ ਖੰਡ ਨਿਵਾਸ ਗੁੜ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁੱਟ। ਸੰਗਰ ਸ਼ੱਕਰ ਖੰਡ ਨਿਵਾਤ ਗੁੜ, ਤੇ ਜਿਹੜਾ ਉਹ ਸ਼ੱਕਰ ਦੀ ਗੱਲ ਕੀਤੀ, ਮਤਲਬ ਮਿੱਠੇ ਦੀ ਗੱਲ ਕੀਤੀ ਹੈ, ਸਵੀਟ ਦੀ ਗੱਲ ਕੀਤੀ ਹੈ, ਤਾਂ ਜਦੋਂ ਕਹਿੰਦੇ ਨੇ ਆਹ ਜਿਹੜੀ ਡਲੀ ਤੁਸੀਂ ਰੱਖੀ ਸੀ ਮਾਂ, ਇਹ ਮੇਰੇ ਕੋਲ ਰੋਜ਼ ਰੱਖਣਾ ਤੁਸੀਂ। ਮਾਂ ਹੈਰਾਨ, ਮੈਂ ਤਾਂ ਰੱਖੀ ਨਹੀਂ ਹੈ। ਮੰਨ ਲਓ ਮਾਂ ਨੇ, ਰੱਬ ਨੇ ਉਹ ਕਿਰਪਾ ਕੀਤੀ ਤੋਤਲੀ ਆਵਾਜ਼ ਦੇ ਵਿੱਚ। ਹੁਣ ਜੇ ਆਪਾਂ ਕਹਾਂਗੇ ਉਹ ਏਦਾਂ ਪੜ੍ਹਦੇ ਹੋਣਗੇ ਨਮਾਜ਼ਾਂ, ਹੁਣ ਤੋਤਲੀ ਆਵਾਜ਼ ਦੇ ਵਿੱਚ ਪੜ੍ਹਦੇ ਨੇ, ਤੋਤਲੀ ਆਵਾਜ਼ ਦੇ ਵਿੱਚ ਵੀ ਰੱਬ ਨੇ ਬਸ ਸਭ ਕੁਝ ਕਬੂਲ ਕਰ ਲਿਆ। ਖੁਦਾ ਕਹਿ ਲਈਏ, ਅੱਲਾਹ ਕਹਿ ਲਈਏ, ਰੱਬ ਤੇ ਕੋਈ ਹੈ, ਉਹ ਵੀ ਕਬੂਲ ਕਰ ਲਿਆ ਜਦੋਂ ਨਮਾਜ਼ ਪੜ੍ਹੀ ਹੈ।